ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਰਹੀ ਹਾਂ ਭੜਥੇ ਦੀ, ਪਰ ਇਹ ਬੈਂਗਣ ਦਾ ਨਹੀਂ ਹੈ, ਕੱਦੂ ਦਾ ਭੜਥਾ ਜਿਹੜਾ ਹੈ ਉਹ ਅਸੀਂ ਬਣਾਵਾਂਗੇ। ਤੇ ਇਹਨੂੰ ਵੈਸੇ ਮੇਰੇ ਇਲਾਕੇ ਦੇ ਵਿੱਚ ਨਾ ਇਹਨੂੰ ਘੀਆ ਕਿਹਾ ਜਾਂਦਾ ਹੈ, ਤੁਹਾਡੇ ਇਲਾਕੇ 'ਚ ਕੀ ਕਹਿੰਦੇ ਆ ਜ਼ਰੂਰ ਦੱਸਣਾ। ਤੇ ਇਹ ਕੱਦੂ ਦੀ ਹੀ ਇੱਕ ਕਿਸਮ ਆ। ਘੀਆ ਜਿਹੜਾ ਹੈ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਉਸ ਦੇ ਬਾਅਦ ਇਹਨੂੰ ਆਪਾਂ ਤੇਲ ਲਗਾ ਕੇ ਇਸ ਤਰ੍ਹਾਂ ਸਲੋ ਫਲੇਮ ਦੇ ਉੱਪਰ ਪੱਕਣ ਦੇ ਲਈ ਛੱਡ ਦਿਆਂਗੇ। ਤੇ ਜਿੰਨੇ ਟਾਈਮ ਦੇ ਵਿੱਚ ਇਹ ਪੱਕ ਰਿਹਾ, ਉਨੇ ਟਾਈਮ ਦੇ ਵਿੱਚ ਆਪਾਂ ਨਾਲ ਦੀ ਨਾਲ ਚੌਪਿੰਗ ਵਾਲਾ ਕੰਮ ਜਿਹੜਾ ਹੈ ਉਹ ਖਤਮ ਕਰ ਲਾਂਗੇ, ਜਿਹ 'ਚ ਪਿਆਜ਼, ਟਮਾਟਰ, ਹਰੀ ਮਿਰਚ, ਲਸਣ, ਇਹ ਚੀਜ਼ਾਂ ਜਿਹੜੀਆਂ ਹੈ ਉਹ ਬਰੀਕ ਕੱਟ ਲਾਂਗੇ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਤੇ ਦੋ ਛੋਟੇ ਟਮਾਟਰ ਆਪਾਂ ਚੌਪ ਕੀਤੇ ਆ। ਇਧਰੋਂ ਸਾਡਾ ਘੀਆ ਵੀ ਬਣ ਗਿਆ, ਇਹਨੂੰ ਆਪਾਂ ਠੰਡਾ ਕਰ ਲਵਾਂਗੇ ਗੈਸ ਦੀ ਫਲੇਮ ਨੂੰ ਬੰਦ ਕਰਕੇ। 10 ਕੁ ਮਿੰਟ ਇਹਨੂੰ ਰੱਖਤਾ ਤੇ ਠੰਡਾ ਹੋ ਗਿਆ। ਠੰਡਾ ਹੋਣ ਦੇ ਬਾਅਦ ਨਾ ਆਪਾਂ ਇਹਨੂੰ ਛਿੱਲ ਲੈਣਾ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਇਹਨੂੰ, ਹਲਕਾ ਠੰਡਾ ਹੋਣ ਦੇ ਬਾਅਦ ਹੀ ਆਪਾਂ ਇਹਨੂੰ ਛਿੱਲ ਲੈਣਾ ਵਾ। ਇਸ ਤਰ੍ਹਾਂ ਤੁਸੀਂ ਕਰਦ ਦੇ ਨਾਲ ਇਹਨੂੰ ਉੱਪਰੋਂ ਥੋੜ੍ਹੀ ਥੋੜ੍ਹੀ ਇਹਦੀ ਜਿਹੜੀ ਪਰਤ ਆ ਨਾ ਉਹ ਲਾਹ ਦੇਣੀ, ਜਾਣੀ ਦੀ ਇਹਦਾ ਜਿਹੜਾ ਛਿਲਕਾ ਹੁੰਦਾ ਘੀਏ ਦਾ ਜਾਂ ਕੱਦੂ ਦਾ, ਉਹ ਤੁਸੀਂ ਲਾਹ ਦੇਣਾ। ਪਰ ਕਿਉਂਕਿ ਹੁਣ ਇਹ ਪੱਕਿਆ ਤਾਂ ਤੁਸੀਂ ਪ੍ਰੈਸ਼ਰ ਦੇ ਨਾਲ ਇਹਦੇ ਉੱਪਰ ਬਿਲਕੁਲ ਪ੍ਰੈਸ਼ਰ ਅਪਲਾਈ ਨਹੀਂ ਕਰਨਾ, ਬਿਲਕੁਲ ਲਾਈਟ ਲਾਈਟ ਜਿਹਾ ਇਹਨੂੰ ਤੁਸੀਂ ਰੱਖਣਾ ਵਾ। ਤੇ ਉਸ ਦੇ ਬਾਅਦ ਛਿੱਲਣ ਦੇ ਬਾਅਦ ਨਾ ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਤਾਂ ਕਿ ਇਹਦੇ ਉੱਪਰ ਜਿਹੜੀ ਕਾਲਸ ਜਿਹੀ ਆ ਉਹ ਪ੍ਰੋਪਰ ਲਹਿ ਜਾਵੇ। ਤੇ ਹੁਣ ਆਪਾਂ ਇਹਨੂੰ ਬਰੀਕ ਬਰੀਕ ਚੌਪ ਕਰ ਲਵਾਂਗੇ। ਵੈਸੇ ਤੁਸੀਂ ਇਹਨੂੰ ਗੈਸ ਦੀ ਬਜਾਏ ਨਾ ਚੁੱਲ੍ਹੇ ਦੇ ਵਿੱਚ ਵੀ ਭੁੰਨ ਸਕਦੇ ਹੋ। ਚੁੱਲ੍ਹੇ 'ਚ ਭੁੰਨਿਆ ਹੋਰ ਵੀ ਜ਼ਿਆਦਾ ਵਧੀਆ, ਪਰ ਗੈਸ ਤੇ ਭੁੰਨਿਆ ਹੁੰਦਾ ਹੈ ਤਾਂ ਕਈ ਵਾਰੀ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਬੜਾ ਜ਼ਰੂਰੀ ਹੈ। ਇਹਦੇ 'ਚੋਂ ਗੈਸ ਦੀ ਜਿਹੜੀ ਸਮੈਲ ਆ ਉਹ ਨਹੀਂ ਆਉਣੀ ਚਾਹੀਦੀ ਗੀ। ਵੈਸੇ ਕੁਝ ਲੋਕ ਨਾ ਇਹਦੇ ਦੇ ਵਿੱਚ ਲਸਣ, ਇਹਦੀਆਂ ਸਾਈਡਾਂ ਤੇ ਜਿਸ ਤਰ੍ਹਾਂ ਅਸੀਂ ਬੈਂਗਣ ਦਾ ਭੜਥਾ ਬਣਾਉਂਦੇ ਹਾਂ, ਚ ਲਸਣ ਜਾਂ ਲੌਂਗ ਵਗੈਰਾ ਵੀ ਲਗਾ ਦਿੰਦੇ ਆ ਵਿੱਚ, ਫਿਰ ਇਹਨੂੰ ਭੁੰਨਦੇ ਆ ਤਾਂ ਕਿ ਉਹਦੇ 'ਚ ਚੰਗੀ ਤਰ੍ਹਾਂ ਫਲੇਵਰ ਚਲਾ ਜਾਵੇ। ਪਰ ਉਹਦੇ ਨਾਲ ਕਈ ਵਾਰੀ ਗੈਸ ਦੀ ਸਮੈਲ ਵੀ ਚਲੀ ਜਾਂਦੀ ਹੈ, ਜਿਹੜੀ ਖਾਣ ਦੇ ਵਿੱਚ ਵਧੀਆ ਨਹੀਂ ਲੱਗਦਾ ਟੇਸਟ ਉਹਦਾ। ਹੁਣ ਆਪਾਂ ਕੜਾਹੀ ਦੇ ਵਿੱਚ ਤੜਕਾ ਲਗਾਵਾਂਗੇ, ਜਿਹ 'ਚ ਤੇਲ ਪਾਇਆ, ਸਰ੍ਹੋਂ ਦਾ ਤੇਲ ਗਰਮ ਹੋਣ ਤੇ 'ਚ ਜੀਰਾ ਤੇ ਲਸਣ ਪਾ ਦਿੱਤਾ। ਲਸਣ ਦੀਆਂ ਸਿਰਫ ਦੋ ਕਲੀਆਂ ਹੀ ਮੈਂ ਬਰੀਕ ਬਰੀਕ ਕੱਟੀਆਂ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਗੰਢੇ ਕੱਟ ਕੇ ਰੱਖੇ ਹੋਏ ਸੀ ਉਹ ਪਾ ਦਿੱਤੇ ਆ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਜਦੋਂ ਤੱਕ ਗੰਢਿਆਂ ਦੇ ਵਿੱਚ ਜਿਹੜੀ ਮਿਠਾਸ ਆ ਉਹ ਨਾ ਆ ਜਾਵੇ, ਕਿਉਂਕਿ ਸਬਜ਼ੀ ਦੇ ਵਿੱਚ ਜਿਹੜੀ ਮਿਠਾਸ ਆ ਉਹ ਇਸ ਕਰਕੇ ਹੀ ਆਉਂਦੀ ਹੈ ਜਦੋਂ ਆਪਾਂ ਇਹਨੂੰ ਪ੍ਰੋਪਰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਫਿਰ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਿਆਂਗੇ, ਨਾਲ ਹੀ ਜਿਹੜੇ ਮਸਾਲੇ ਆ ਜਿਹ 'ਚ ਹਲਦੀ ਪਾਊਡਰ ਆ, ਲੂਣ ਪਾ ਦੇਣਾ ਆਪਣੇ ਟੇਸਟ ਦੇ ਅਕੋਰਡਿੰਗਲੀ, ਧਨੀਆ ਪਾਊਡਰ ਐਡ ਕਰ ਦਿਆਂਗੇ, ਕਸ਼ਮੀਰੀ ਲਾਲ ਮਿਰਚ ਤੇ ਤਿੱਖੀ ਵਾਲੀ ਲਾਲ ਮਿਰਚ, ਦੋਨੇ ਲਾਲ ਮਿਰਚਾਂ ਐਡ ਕਰ ਦਿਆਂਗੇ, ਮਿਕਸ ਕਰ ਲਾਂਗੇ। ਜੇ ਤੁਹਾਨੂੰ ਲੱਗੇ ਥੋੜ੍ਹਾ ਡਰਾਈ ਆ, ਤੇਲ ਘੱਟ ਆ, ਤਾਂ ਤੁਸੀਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਅੱਜ ਦੇ ਟਾਈਮ ਦੇ ਵਿੱਚ ਮੇਰਾ ਖਿਆਲ ਹੈ ਕਿ ਹਰ ਕਿਸੇ ਨੂੰ ਪਤਾ ਕਿ ਮਸਾਲੇ ਨੂੰ ਕਿਵੇਂ ਭੁੰਨਿਆ ਜਾਂਦਾ ਵਾ।
ਤੇ ਉਸ ਦੇ ਬਾਅਦ ਮਸਾਲਾ ਭੁੰਨਣ ਦੇ ਬਾਅਦ ਆਪਾਂ ਇਹਦੇ ਵਿੱਚ ਘੀਆ ਜਿਹੜਾ ਚੌਪ ਕਰਕੇ ਰੱਖਿਆ ਹੋਇਆ ਸੀ, ਉਹ ਐਡ ਕਰ ਦਿਆਂਗੇ। ਤੇ ਜੇ ਘੀਆ ਜਿਹੜਾ ਤੁਹਾਨੂੰ ਲੱਗੇ ਨਾ ਸਖਤ ਆ, ਹਾਰਡ ਆ, ਹਜੇ ਪ੍ਰੋਪਰ ਬਣਿਆ ਨਹੀਂ ਹੈਗਾ, ਤਾਂ ਤੁਸੀਂ ਇਹਦੇ 'ਚ ਹਲਕਾ ਜਿਹਾ 1 ਚਮਚ, 2 ਚਮਚ ਦੇ ਕਰੀਬ ਪਾਣੀ ਐਡ ਕਰ ਦਿਓ। ਪਰ ਜੇਕਰ ਇਹ ਫਰੈਸ਼ ਆ ਤਾਂ ਇਹ 'ਚ ਪਾਣੀ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਘੀਏ ਦਾ ਆਪਣਾ ਹੀ ਪਾਣੀ ਹੁੰਦਾ ਵਾ, ਆਪਣਾ ਮੋਇਸਚਰ ਹੁੰਦਾ ਤੇ ਉਹਦੇ ਨਾਲ ਹੀ ਇਹ ਸਬਜ਼ੀ ਸਾਡੀ ਬਣ ਕੇ ਰੈਡੀ ਹੋ ਜਾਂਦੀ ਹੈ। ਇਹਨੂੰ ਮੈਂ ਸਲੋ ਫਲੇਮ ਦੇ ਉੱਪਰ 3-4 ਮਿੰਟ ਲਈ ਪਕਾ ਲਿਆ, ਕਿਉਂਕਿ ਦੋਨੇ ਚੀਜ਼ਾਂ ਪਹਿਲਾਂ ਹੀ ਪੱਕੀਆਂ ਹੋਈਆਂ ਸੀ। ਇਹਨਾਂ ਨੂੰ ਸਿਰਫ ਆਪਾਂ ਚੰਗੀ ਤਰ੍ਹਾਂ ਮਿਕਸ ਅਪ ਹੀ ਕਰਨਾ ਸੀਗਾ। ਤੇ ਇਹਨੂੰ ਆਪਾਂ ਚੈੱਕ ਵੀ ਕਰ ਲੈਂਦੇ ਆ। ਇਸ ਤਰ੍ਹਾਂ ਜਿਹੜੇ ਮੋਟੇ-ਮੋਟੇ ਇਹਦੇ ਚੰਕਸ ਆਪਾਂ ਨੂੰ ਦਿਖ ਰਹੇ ਆ ਨਾ, ਉਹ ਪ੍ਰੋਪਰ ਤੁਸੀਂ ਚੈੱਕ ਕਰ ਲੈਣੇ, ਕਿਉਂਕਿ ਇਹ ਫਰੰਟ ਤੇ ਜਿੱਥੇ ਡੰਡੀ ਲੱਗੀ ਹੁੰਦੀ ਹੈ ਨਾ, ਉੱਥੋਂ ਇਹ ਥੋੜਾ ਜਿਹਾ ਹਾਰਡ ਹੁੰਦਾ। ਉਹੀ ਵਾਲੇ ਚੰਕਸ ਜਿਹੜੇ ਆ, ਉਹ ਆਪਾਂ ਚੈੱਕ ਕਰ ਰਹੇ ਆ। ਤੇ ਇਸ ਤਰ੍ਹਾਂ ਸਾਡੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਲਾਸਟ ਤੇ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਾਂਗੇ। ਨਾਲ ਹੀ ਮੈਂ ਇਹਦੇ 'ਚ ਤਿੰਨ ਹਰੀਆਂ ਮਿਰਚਾਂ ਜਿਹੜੀਆਂ ਹੈ ਉਹ ਐਡ ਕਰ ਰਹੀ ਹਾਂ, ਪਰ ਇਹ ਬਿਲਕੁਲ ਵੀ ਤਿੱਖੀਆਂ ਨਹੀਂ ਗੀਆਂ, ਇਹ ਬਿਲਕੁਲ ਮਤਲਬ ਮਿੱਠੀਆਂ ਵਾਲੀਆਂ ਹਰੀਆਂ ਮਿਰਚਾਂ ਵਾ। ਤੇ ਨਾਲ ਹੀ ਮੈਂ ਇਹਦੇ ਵਿੱਚ ਨਾ ਥੋੜਾ ਜਿਹਾ ਪਾਵ ਭਾਜੀ ਮਸਾਲਾ ਐਡ ਕਰ ਦਿੱਤਾ। ਜੇਕਰ ਤੁਹਾਡੇ ਕੋਲੇ ਹੋਵੇ ਤਾਂ ਐਡ ਕਰ ਲਿਓ, ਜਾਂ ਗਰਮ ਮਸਾਲਾ ਐਡ ਕਰ ਲਓ, ਜਾਂ ਮੈਗੀ ਮਸਾਲਾ ਐਡ ਕਰ ਲਓ। ਕੋਈ ਵੀ ਮਸਾਲਾ ਇਹ 'ਚ ਥੋੜਾ ਜਿਹਾ ਹੀ ਪਾਉਣਾ, ਬਹੁਤ ਜ਼ਿਆਦਾ ਨਹੀਂ ਪਾਉਣਾ। ਤੇ ਇਸ ਤਰ੍ਹਾਂ ਸਾਡੀ ਘੀਆ ਦਾ ਭੜਥਾ ਜਿਹੜਾ ਬਣ ਕੇ ਰੈਡੀ ਹੋ ਗਿਆ। ਤੇ ਉੱਪਰ ਦੀ ਤੁਸੀਂ ਦੇਸੀ ਘਿਓ ਵੀ ਇਹਦੇ ਐਡ ਕਰ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦਾ। ਜੇ ਤੁਹਾਨੂੰ ਸਬਜ਼ੀ ਜਿਹੜੀ ਹੈ ਉਹ ਥੋੜੀ ਜਿਹੀ ਖਟਾਸ ਦੇ ਵਿੱਚ ਪਸੰਦ ਆ ਤਾਂ ਤੁਸੀਂ ਦੋ ਟਮਾਟਰ ਐਡ ਕਰਨੇ ਇਹਦੇ ਵਿੱਚ। ਜੇ ਤੁਹਾਨੂੰ ਥੋੜੀ ਜਿਹੀ ਮਿੱਠੀ ਸਬਜ਼ੀ ਪਸੰਦ ਆ ਤਾਂ ਤੁਸੀਂ ਟਮਾਟਰ ਜਿਹੜਾ ਹੈ ਉਹ ਇੱਕ ਹੀ ਰੱਖਣਾ ਵਾ। ਇਸ ਤਰ੍ਹਾਂ ਇਹ ਭੜਥਾ ਜਿਹੜਾ ਹੈ ਨਾ, ਉਹ ਬਹੁਤ ਟੇਸਟੀ ਬਣਦਾ ਹੈ। ਜਿਹੜੇ ਲੋਕ ਕੱਦੂ ਜਾਂ ਘੀਆ ਖਾਣਾ ਪਸੰਦ ਨਹੀਂ ਕਰਦੇ, ਉਹ ਵੀ ਇਸ ਨੂੰ ਖਾਣਾ ਪਸੰਦ ਕਰਨਗੇ। ਤੁਸੀਂ ਇਸ ਰੈਸਪੀ ਨੂੰ ਮਤਲਬ ਕੱਦੂ ਦੇ ਨਾਲ ਵੀ ਟਰਾਈ ਕਰ ਸਕਦੇ ਹੋ, ਘੀਆ ਦੇ ਨਾਲ ਵੀ ਟਰਾਈ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।